ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। PAMMA JATT channel 'ਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਤੁਹਾਨੂੰ ਇੱਕ ਇਹੋ ਜਿਹੀ ਚੀਜ਼ ਦਿਖਾਉਣੇ ਆ, ਬੜੀ ਹੀ ਫੇਮਸ ਹੈ ਪੂਰੇ ਚੰਡੀਗੜ੍ਹ ਕੀ, ਮੈਨੂੰ ਲੱਗਦਾ ਵੀ ਫੋਰਨ ਕੰਟਰੀਆਂ ਦੇ ਵਿੱਚ ਵੀ ਇਹ ਫੇਮਸ ਨੇ ਬੰਦੇ। ਇਹ ਛੋਟੀ ਜਿਹੀ ਸ਼ੌਪ ਹੈ ਜੀ ਇੱਕ, ਗਗਨ ਸ਼ੂ ਮੇਕਰ, 34C, ਚੰਡੀਗੜ੍ਹ ਦੇ ਵਿੱਚ ਸਿਰਫ ਇਹ ਦੁਕਾਨ ਹੈ ਇੱਕ, ਜਿਹੜੇ ਜੈਨੂਅਨ ਲੈਦਰ ਦਾ ਕੰਮ ਕਰਦੇ ਆ ਜੁੱਤਿਆਂ ਦਾ। ਮੈਂ ਪਹਿਲਾਂ ਵੀ ਇਹਨਾਂ ਕੋਲੇ ਇੱਕ ਦੋ ਵਾਰ ਆਇਆ ਸੀਗਾ ਤੇ ਅੱਜ ਆਏ ਸੀ ਕਿਸੇ ਕੰਮ ਕਰਕੇ, ਮੈਂ ਕਿਹਾ ਚਲੋ ਵੀਡੀਓ ਬਣਾ ਕੇ ਲੈ ਜਾਂਦੇ ਆ। ਬਈ ਇਹ ਖੁਦ ਜੁੱਤੇ ਤਿਆਰ ਕਰਦੇ ਨੇ ਲੈਦਰ ਦੇ, ਜਿਹੜਾ ਜੈਨੂਅਨ ਲੈਦਰ ਹੈ। ਇਹਨਾਂ ਕੋਲੇ ਘੱਟੋ ਘੱਟ 3300 ਤੋਂ, 3300 ਤੋਂ ਸਰ, 3300 ਰੁਪਏ ਤੋਂ ਜੁੱਤਾ ਸ਼ੁਰੂ ਆ, ਉਦੋਂ ਥੱਲੇ ਤਾਂ ਹੈ ਹੀ ਨਹੀਂ 3300 ਤੋਂ। ਅੱਜ ਅਸੀਂ ਆਏ ਤੇ ਸਾਡੇ ਅਰਮਾਨ ਦੇ ਜੁੱਤੇ ਬਣਵਾਉਣ ਸਪੈਸ਼ਲੀ ਇੱਥੋਂ ਲੈਦਰ ਦੇ। ਤੇ ਬਾਈ ਮੈਂ ਕਹਿੰਦਾ ਵੀ ਵੈਰਾਈਟੀ ਬੰਦਿਆਂ ਕੋਲੇ ਤੁਸੀਂ ਦੇਖੋਗੇ ਨਾ ਆ ਕੇ, ਬਾਕੀ ਐਂ ਕਹੋਗੇ ਵੀ ਹਾਂ ਯਾਰ ਚੀਜ਼ ਹੈ ਪਿਓਰ ਲੈਦਰ। ਮੈਂ ਕਹਿੰਦਾ ਕਿਤੋਂ ਵੀ ਨਹੀਂ ਮਿਲਦਾ ਹੋਰ, ਨਹੀਂ ਕਾਪੀਆਂ ਕੂਪੀਆਂ ਦਿਖਾਈ ਜਾਂਦੇ ਨੇਗੇ। ਬਿਲਕੁਲ ਬਾਈ ਇੱਕ ਨੰਬਰ ਲੈਦਰ ਹੈ ਜੁੱਤਾ। ਮੈਂ ਕਹਿੰਦਾ ਇੱਕ ਵਾਰ ਤੁਸੀਂ ਲੈ ਲਿਆ, ਬੰਦਾ ਸਿੱਟ ਦੂਗਾ, ਪਰ ਟੁੱਟਦਾ ਤਾਂ ਹੈ ਹੀ ਨਹੀਂ, ਗਰੰਟੀ ਹੈ। ਇਹ ਮੈਨੂੰ ਵੀ ਪਹਿਲਾਂ ਕਿਸੇ ਨੇ ਦੱਸਿਆ ਸੀਗਾ, ਕਿਸੇ ਬੰਦੇ ਨੇ ਇਹਦੇ ਬਾਰੇ। ਮੈਂ ਪਹਿਲਾਂ ਦੋ ਤਿੰਨ ਵਾਰ ਆਇਆ ਸੀ ਤੇ ਮੈਂ ਅੱਜ ਜਾ ਤੇ ਮੈਂ ਕਿਹਾ ਚਲੋ ਅੱਜ ਚੱਕਰ ਮਾਰ ਕੇ ਆਉਣੇ ਆ, ਦੇਖ ਕੇ ਆਉਣੇ ਆ ਕੋਈ ਜੁੱਤਾ ਜਾਤਾ। ਦੇਖੋ ਕਿੰਨੀ ਸ਼ਾਨਦਾਰ ਚੀਜ਼ ਬਣਾਉਂਦੇ ਨੇ। ਬਿਲਕੁਲ ਵੀਰੇ, ਬਿਲਕੁਲ ਲੈਦਰ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਦੇਖੋ ਨਾਲੇ ਛੋਟੀ ਜਿਹੀ ਦੁਕਾਨ ਹੈ, ਪਿਓਰ ਲੈਦਰ ਦਾ ਕੰਮ ਹੈ, ਵਿੱਚ ਮਿਲਾਵਟ ਵਾਲਾ ਤਾਂ ਕੰਮ ਹੀ ਨਹੀਂ ਹੈਗਾ ਇਹਨਾਂ ਕੋਲੇ। ਜੇ ਤੁਸੀਂ ਕਿਸੇ ਨੇ ਲੈਣੇ ਆ ਤਾਂ 34C ਦੇ ਵਿੱਚ ਗਗਨ ਸ਼ੂ ਮੇਕਰ ਦੇ ਨਾਂ ਤੇ ਹੈ, ਇੱਥੇ ਆ ਸਕਦੇ ਹੋ ਕਦੇ ਵੀ। ਆਹ ਦੇਖੋ, ਇਹ ਜੁੱਤਾ ਜਿਹੜਾ ਮੇਰੇ ਹੱਥ ਦੇ ਵਿੱਚ ਹੈ 3700 ਰੁਪਏ ਦਾ। ਦੇਖੋ ਤੇ ਥੱਲੋਂ ਲੈ ਸ਼ੋਲ ਦੇਖੋ ਇਹਦਾ,
ਲੈਦਰ ਸੋਲ ਹੈ।
ਲੈਦਰ ਦਾ ਸ਼ੋਲ ਹੈ ਪੂਰਾ, ਤਲਾ ਵੀ ਹੈ ਨਾ ਜਿਹੜਾ ਲੈਦਰ ਦਾ, ਮਤਲਬ ਸਵਾਲ ਹੀ ਪੈਦਾ ਨਹੀਂ ਯਾਰ। ਮੈਂ ਖੁਦ ਚੀਜ਼ ਨੂੰ ਕਹਿੰਦਾ ਇਹਨੂੰ ਵੀ ਜੇ ਬੰਦਾ ਕੋਈ ਤੋੜ ਦੇ ਨਾ, ਮੂੰਹ ਮੰਗਿਆ ਇਨਾਮ ਦੇ ਦਾਂਗੇ। ਅੱਜ ਅਸੀਂ ਸਾਡੇ ਅਰਮਾਨਦੀਪ ਦੇ ਬਣਾਉਣ ਦੇਣ ਲੱਗੇ ਹਾਂ, ਇੱਥੋਂ ਮੇਚਾ ਦੇਣ ਲੱਗੇ ਹਾਂ। ਇਹਦਾ ਲਓ ਜੀ ਮੇਚਾ ਸਾਡੇ ਬੱਚੇ ਦਾ।
ਤੇ ਲੈ ਫਿਰ ਆਪਾਂ ਲੋ ਜੀ ਵੀਡੀਓ ਕਰਨ ਲੱਗਿਆ ਬੰਦ। ਹੁਣ ਅਸੀਂ ਅਰਮਾਨ ਦਾ ਮੇਚਾ ਦੇ ਦਈਏ। ਬਾਈ ਜੀ, ਇਹਦਾ ਪੈਰ ਚੋਂ ਨਾ ਮਤਲਬ ਨਿਕਲ ਜਾਂਦਾ, ਅੱਡੀ ਚੱਕ ਕੇ ਚੱਲਦਾ ਇਹ, ਮੂਹਰੇ ਪੰਜਾ ਲਾਉਂਦਾ ਇਸ ਤਰ੍ਹਾਂ। ਬਣਾਉਣਾ ਇਹਦਾ ਇਹਦੇ ਵਾਲਾ ਸਲੂ ਵਾਲਾ ਹੀ ਹੈਰਮਨ ਫੀਤੇ ਵਾਲਾ ਕੋ ਵਾਲਾ ਜਿਹੜਾ ਮੈਂ ਲੈ ਕੇ ਗਿਆ ਸੀ ਜਲਸੇ ਟਾਈਮ ਇਦਾਂ ਦਾ।
जो ऊंची हील का हो जाए तो ऊंची हील का फर्म अच्छा 2 इंची का फर्म अच्छा।
15 ਦਿਨ ਲੱਗ ਜਾਣਗੇ। ਇਹ ਉਹਨਾਂ ਕੋਲੇ ਹੈ ਜੀ, ਜਿੱਦੇ ਤੁਸੀਂ ਨਾਪ ਦੇ ਕੇ ਜਾਓਗੇ ਉਦੋਂ 15 ਦਿਨਾਂ ਬਾਅਦ ਜੁੱਤਾ ਮਿਲੂਗਾ ਤੁਹਾਨੂੰ, ਉਦੋਂ ਪਹਿਲਾਂ ਨਹੀਂ ਮਿਲਦਾ। ਘੱਟੋ ਘੱਟ 14-15 ਦਿਨ ਲੱਗ ਜਾਂਦੇ ਆ ਬਣਨ ਤੇ।
मैंने तो गौशाला में पर्ची भी कटवाई मैंने, हजार हजार रुपये।
क्या इसके साथ लोअर भी है? लोअर वाले?